ਹਾਂਜੀ ਦੋਸਤੋ, ਸਵਾਗਤ ਹੈ baba property ਚੈਨਲ ਤੇ। ਤੇ ਸਪੈਸ਼ਲ ਧੰਨਵਾਦ ਵੀ ਹੈ ਤੁਹਾਡਾ ਜੋ ਥੋੜੇ ਸਮੇਂ ਦੇ ਵਿੱਚ ਤੁਸੀਂ baba property ਚੈਨਲ ਨੂੰ ਪਿਆਰ ਸਤਿਕਾਰ ਦਿੱਤਾ, ਤੇ ਕੋਸ਼ਿਸ਼ ਕਰਾਂਗੇ ਤੁਹਾਡੀ ਕਸਵੱਟੀ ਤੇ ਖਰੇ ਉਤਰਨ ਦੀ। ਤੇ ਆਜੋ ਫਿਰ ਗੱਲ ਕਰਦੇ ਹਾਂ ਇਸ ਕੋਠੀ ਦੀ। ਤਾਂ ਮਲੋਟ ਸ਼ਹਿਰ ਦੇ ਵਿੱਚ ਇਹ ਕੋਠੀ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਦੋ ਸੜਕਾਂ ਦੇ ਉੱਤੇ ਇਹ ਕੋਠੀ ਬਣੀ ਹੋਈ ਆ। ਅਸਲ ਵਿੱਚ 20 ਬਾਈ 50 ਦੇ ਦੋ ਪਲਾਟ ਆ, ਇੱਕ ਵਿੱਚ ਕੋਠੀ ਬਣੀ ਹੋਈ ਆ ਤੇ ਦੂਸਰਾ ਪਸ਼ੂਆਂ ਦਾ ਨੌਰਾ, ਯਾਨੀ ਕਿ ਪਸ਼ੂਆਂ ਦੀ ਹਵੇਲੀ ਬਣੀ ਹੋਈ ਹੈ। ਸੋ ਆਪਾਂ ਦੇਖਾਂਗੇ ਸਭ ਤੋਂ ਪਹਿਲਾਂ ਕੋਠੀ। ਇਹ ਦੋ ਸੜਕਾਂ ਦੇ ਉੱਤੇ ਬਣੀ ਹੋਈ ਆ। ਕਾਫੀ ਖੁੱਲ੍ਹਾ ਡੁੱਲਾ ਜਿਹੜਾ ਪੋਰਚ ਹੈਗਾ ਤੇ ਪੋਰਚ ਦੇ ਵਿੱਚ ਦੀ ਪੌੜੀਆਂ ਦਿੱਤੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ। ਖਾਸ ਕਰਕੇ ਜਿਨ੍ਹਾਂ ਵੀਰਾਂ ਨੇ ਪਸ਼ੂ ਪਾਲਣ ਦਾ ਕੰਮ ਕਰਨਾ, ਉਹਨਾਂ ਵਾਸਤੇ ਇਹ ਜਗ੍ਹਾ ਬਹੁਤ ਹੀ ਵਧੀਆ, ਬਹੁਤ ਹੀ ਸੋਹਣੀ ਰਿਹਾਇਸ਼ ਦੇ ਵਿੱਚ ਏਕਤਾ ਨਗਰ ਦੇ ਵਿੱਚ ਇਹ ਕੋਠੀ ਆ। ਮਲੋਟ ਸ਼ਹਿਰ ਆ, ਰੇਲਵੇ ਸਟੇਸ਼ਨ ਬਿਲਕੁਲ ਨੇੜੇ ਆ। ਤੇ ਜਿਨ੍ਹਾਂ ਵੀਰਾਂ ਨੇ ਪਸ਼ੂਆਂ ਪਾਲਣ ਦਾ ਕੰਮ ਕਰਨਾ, ਉਹਨਾਂ ਵਾਸਤੇ ਕੋਠੀ ਬਹੁਤ ਹੀ ਵਧੀਆ। ਸੋ 20 ਬਾਈ 50 ਦੇ ਵਿੱਚ ਕੋਠੀ ਬਣੀ ਹੋਈ ਹੈ ਤੇ 20 ਬਾਈ 50 ਦੇ ਪਲਾਟ ਦੇ ਵਿੱਚ ਪਸ਼ੂਆਂ ਵਾਸਤੇ ਰਿਹਾਇਸ਼ ਬਣੀ ਹੋਈ ਹੈ। ਪਸ਼ੂਆਂ ਦਾ ਨੌਰਾ ਕਹਿ ਸਕਦੇ ਹਾਂ ਜਾਂ ਪਸ਼ੂਆਂ ਦੀ ਹਵੇਲੀ ਕਹਿ ਸਕਦੇ ਹਾਂ। ਸੋ ਕੋਠੀ ਇਸ ਵੇਲੇ ਆਪਾਂ ਦੇਖ ਰਹੇ ਹਾਂ, ਔਰ ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਰੇਟ ਵੀ ਬਾਈ ਜੀ ਬਿਲਕੁਲ ਜਾਇਜ਼ ਆ। 28 ਲੱਖ ਰੁਪਈਆ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਹਾਂਜੀ, ਤੁਸੀਂ ਠੀਕ ਸੁਣਿਆ, 28 ਲੱਖ ਰੁਪਈਆ ਡਿਮਾਂਡ ਕੀਤੀ ਹੈ। 20 ਬਾਈ 50 ਦੀ ਕੋਠੀ ਵਾਲੀ ਜੋ ਜਗ੍ਹਾ ਹੈਗੀ ਹੈ ਤੇ ਪਲੱਸ ਜੋ ਪਸ਼ੂਆਂ ਦੀ ਹਵੇਲੀ ਬਣੀ ਆ, ਪਸ਼ੂਆਂ ਦਾ ਨੌਰਾ ਬਣਿਆ, ਉਸ ਜਗ੍ਹਾ, ਦੋਨੇ ਜਗ੍ਹਾ ਦੀ ਜਿਹੜੀ ਕੀਮਤ ਆ ਉਹ 28 ਲੱਖ ਰੁਪਈਆ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਏਕਤਾ ਨਗਰ ਰਵਿਦਾਸ ਮੰਦਿਰ ਦੇ ਨੇੜੇ, ਰੇਲਵੇ ਸਟੇਸ਼ਨ ਦੇ ਨੇੜੇ, ਮਲੋਟ ਸ਼ਹਿਰ ਦੇ ਵਿੱਚ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਇਹ ਕੋਠੀ ਜਿਹੜੀ ਆ ਵਿਕਾਊ ਹੈਗੀ ਆ। ਪਲੱਸ ਨਾਲ ਪਸ਼ੂਆਂ ਦੀ ਹਵੇਲੀ ਬਣੀ ਹੋਈ ਹੈ ਜਿਹੜੀ, ਉਹ ਵੀ ਵਿਕਾਊ ਆ। ਤੇ ਦੋਨਾਂ ਦੀ ਕੀਮਤ ਜਿਹੜੀ ਆ 28 ਲੱਖ ਰੁਪਈਆ ਰੱਖੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ ਮਲੋਟ ਵਾਲਿਓ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਏਕਤਾ ਨਗਰ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਤੇ ਮਲੋਟ ਸ਼ਹਿਰ ਦੇ ਵਿੱਚ ਇਹ ਕੋਠੀ ਆ ਦੋ ਸੜਕਾਂ ਦੇ ਉੱਤੇ। ਸੋ ਡਿਮਾਂਡ ਵੀ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ, ਤੁਸੀਂ ਦੇਖ ਸਕਦੇ ਹੋ। ਸੋ ਬਹੁਤ ਹੀ ਸੋਹਣੀ ਜਿਹੜੀ ਆ, ਵਧੀਆ ਜਿਹੜੀ ਆ ਕੋਠੀ ਬਣੀ ਹੋਈ ਆ, ਦੋ ਸੜਕਾਂ ਦੇ ਉੱਤੇ ਆ। ਜੇਕਰ ਗਲੀ ਦੀ ਗੱਲ ਕਰੀਏ ਤਾਂ 20 ਫੁੱਟ ਚੌੜੀ ਗਲੀ ਆ। ਕਾਰਨਰ ਤੇ ਕੋਠੀ ਜਿਹੜੀ ਆ ਬਣੀ ਹੋਈ ਆ, 2 ਬੈੱਡਰੂਮ ਕੋਠੀ ਆ। ਤੇ ਆਜੋ ਫਿਰ ਦੇਖਦੇ ਆ ਪਸ਼ੂਆਂ ਦਾ ਜੋ ਨੌਰਾ ਜਾਂ ਪਸ਼ੂਆਂ ਦੀ ਹਵੇਲੀ ਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਸੋ ਪਸ਼ੂ ਪਾਲਣ ਦਾ ਕੰਮ ਕਰਨ ਵਾਲੇ ਵੀਰਾਂ ਵਾਸਤੇ ਬਹੁਤ ਹੀ ਸੋਹਣੀ ਜਿਹੜੀ ਆ ਇਹ ਜਗ੍ਹਾ ਕਹਿ ਸਕਦੇ ਆ।
28 ਲੱਖ ਰੁਪਈਆ ਡਿਮਾਂਡ ਵਾਲੀ ਇਹ ਕੋਠੀ ਮਲੋਟ ਸ਼ਹਿਰ ਦੇ ਵਿੱਚ ਵਿਕਾਊ ਆ। ਸੋ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ baba property ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਆਪਾਂ ਫ੍ਰੀ ਕਰੀਦੀ ਹੈ। ਤੁਸੀਂ ਬੜੇ ਸਲੋ ਮੋਸ਼ਨ ਦੇ ਵਿੱਚ ਬੜੇ ਵਧੀਆ ਤਰੀਕੇ ਦੇ ਨਾਲ ਵੀਡੀਓ ਬਣਾ ਕੇ ਸਾਨੂੰ ਭੇਜੋ। ਤਿੰਨ ਚਾਰ ਘਰ ਦੀਆਂ ਫੋਟੋਆਂ ਤੇ ਘਰ ਦੀ ਪੂਰੀ ਡਿਟੇਲ, ਕੀ ਕੀ ਬਣਿਆ, ਕਿੰਨਾ ਚਿਰ ਹੋ ਗਿਆ ਬਣੇ ਨੂੰ, ਕਿੰਨੀ ਡਿਮਾਂਡ ਆ, ਤਾਂ ਇਹ ਸਾਰੇ ਡਿਟੇਲ ਸਾਨੂੰ ਭੇਜੋ ਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਤੇ ਆਜੋ ਫਿਰ ਮਾਰਦੇ ਹਾਂ ਇੱਕ ਝਾਤ ਫਸਟ ਫਲੋਰ ਤੇ। ਸੋ ਜਿੰਨੀ ਵੀ ਕੋਠੀ ਬਣੀ ਹੈ, ਬਹੁਤ ਹੀ ਜਾਣੀ ਆਪਾਂ ਵਧੀਆ ਕਹਿ ਸਕਦੇ ਹਾਂ, ਔਰ ਏਰੀਆ ਵੀ ਬਹੁਤ ਵਧੀਆ, ਰੇਲਵੇ ਸਟੇਸ਼ਨ ਵੀ ਬਿਲਕੁਲ ਨੇੜੇ ਆ, ਕਾਰਨਰ ਤੇ ਇਹ ਕੋਠੀ ਆ, ਦੋ ਸੜਕਾਂ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਸੋ ਸਮਾਂ ਇਜਾਜ਼ਤ ਨਹੀਂ ਦਿੰਦਾ, ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ ਜੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਸੋ ਹੋ ਸਕੇ ਤਾਂ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।